ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਲਓ ਜੀ, ਕੱਲ ਵਾਲੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਥੋੜਾ ਜਿਹਾ ਰਾਜਸਥਾਨੀ ਕਲਚਰ ਦਿਖਾਇਆ ਸੀਗਾ ਵੀ ਇਹਨਾਂ ਦੇ ਵਿਆਹ ਸ਼ਾਦੀ ਕਿਵੇਂ ਕਰਦੇ ਆ। ਸਿੰਪਲ ਜਿਹਾ ਵਿਆਹ, ਬਹੁਤ ਵਧੀਆ ਪਿੰਡਾਂ ਦਾ ਪ੍ਰੋਗਰਾਮ ਜੀ। ਤੇ ਕੁਝ ਜਿਵੇਂ ਕਿ ਨਾਈਟ ਦਾ ਪ੍ਰੋਗਰਾਮ ਸੀ, ਉਹ ਤੁਹਾਡੇ ਨਾਲ ਆਪਾਂ ਸ਼ੇਅਰ ਨਹੀਂ ਕਰ ਸਕੇ। ਉਹ ਕਿਉਂ ਨਹੀਂ ਕਰ ਸਕੇ, ਉਹ ਤੁਹਾਨੂੰ ਅੱਗੇ ਦੱਸਾਂਗੇ ਵਲੌਗ ਦੇ ਵਿੱਚ ਜੀ। ਤੇ ਅੱਜ ਹੈਗੀ ਜੀ ਉਹਨਾਂ ਦੀ ਪਾਰਟੀ ਤੇ ਕੁਝ ਕਲਿੱਪਸ ਆਪਾਂ ਸਵੇਰੇ ਲਈਆਂ ਸੀਗੀਆਂ ਵੀ ਜਿੱਦਾਂ ਵਿਆਹ ਕੇ ਆਏ ਸੀਗੇ ਉਸ ਟਾਈਮ ਦੀਆਂ, ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਕੀ ਉਹਨਾਂ ਦੇ ਰੀਤੀ ਰਿਵਾਜ ਹੁੰਦੇ ਆ ਉਹ ਵੀ ਦੱਸਾਂਗੇ ਜੀ। ਗਾਂਹ ਗਾਂਹ ਤੁਸੀਂ ਵਲੌਗ ਦੇ ਨਾਲ ਬਣੇ ਰਹਿਣਾ ਜੀ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤੇ ਕਮੈਂਟ ਜ਼ਰੂਰ ਕਰ ਦੇਣਾ, ਸ਼ੇਅਰ ਕਰ ਦੇਣਾ ਤੇ ਜੇ ਚੈਨਲ ਤੇ ਪਹਿਲੀ ਵਾਰ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਲਓ ਜੀ, ਆਪਾਂ ਹੋ ਗਏ ਆ ਤਿਆਰ ਤੇ ਹੁਣ ਆਪਾਂ ਚੱਲਦੇ ਆਂ ਪਾਰਟੀ ਵਾਲੇ ਘਰੇ। ਬਣੇ ਰਹਿਣਾ ਆਪਣੇ ਵਲੌਗ ਦੇ ਨਾਲ।
ਇੱਥੇ ਟਾਈਮ ਹੋ ਗਿਆ ਜੀ ਸਵੇਰ ਦੇ ਛੇ ਵਜੇ ਦਾ। ਜਿਵੇਂ ਇਹਨਾਂ ਦੇ ਰਾਤ ਦੀ ਫੇਰਿਆਂ ਦੀ ਰਸਮ ਹੁੰਦੀ ਆ ਤੇ ਉਸ ਤੋਂ ਬਾਅਦ ਸਾਰੇ ਰੀਤੀ ਰਿਵਾਜ ਕਰਨ ਤੋਂ ਬਾਅਦ ਛੇ ਵਜੇ ਬਰਾਤ ਵਾਪਸ ਘਰੇ ਆ ਗਈ। ਤੇ ਇਸ ਤੋਂ ਪਹਿਲਾਂ ਇਹਨਾਂ ਦੇ ਪਾਣੀ ਵਰਨ ਦੀ ਰਸਮ ਹੋ ਗਈ ਸੀਗੀ, ਆਪਾਂ ਥੋੜੇ ਜਿਹੇ ਲੇਟ ਹੋ ਗਏ। ਤੇ ਆਹ ਜਿਹੜੀ ਸੱਤ ਥਾਲੀਆਂ ਵਾਲੀ ਰਸਮ ਹੈ, ਇਹ ਵੀ ਇਹਨਾਂ ਦੀ ਗ੍ਰਸਥ ਜ਼ਿੰਦਗੀ ਨਾਲ ਰਿਲੇਟਡ ਹੈਗੀ ਆ, ਵੀ ਜਿਵੇਂ ਕਿ ਆਦਮੀ ਜਿਵੇਂ ਕਿ ਘਰ ਦੇ ਵਿੱਚ ਖਲਾਰਾ ਵੀ ਪਾਉਂਦਾ ਆ ਹਨਾ, ਇਹ ਜਿਵੇਂ ਦੱਸ ਰਹੇ ਆ ਵੀ ਥਾਲੀਆਂ ਨੇ ਇੱਧਰ ਉੱਧਰ ਖਿਲਾਰ ਰਿਹਾ ਤੇ ਔਰਤ ਨੇ ਉਸ ਘਰ ਨੂੰ ਸੰਭਾਲਣਾ ਆ ਹਨਾ, ਖਲਾਰੇ ਨੂੰ ਚੱਕਣਾ ਆ, ਆਪਦੇ ਗ੍ਰਸਥ ਜ਼ਿੰਦਗੀ ਨੂੰ ਵਧੀਆ ਸੁਖੀ ਬਣਾਉਣਾ ਹੈ ਨਾ। ਇਸ ਤਰ੍ਹਾਂ ਇਹਨਾਂ ਦੀਆਂ ਰਸਮਾਂ ਹੈਗੀਆਂ ਕੁਛ। ਆਪਾਂ ਜ਼ਿਆਦਾ ਤਾਂ ਇਹਨਾਂ ਦੀ ਰਸਮਾਂ ਬਾਰੇ ਨਹੀਂ ਜਾਣਦੇ, ਬਸ ਥੋੜਾ ਬਹੁਤਾ ਪਤਾ ਆ। ਤੇ ਇੱਥੇ ਇਹ ਸਾਰੀਆਂ ਜਿਵੇਂ ਕਿ ਥਾਲੀਆਂ ਖਿਲਾਰ ਰਹੇ ਸੀਗੇ ਤੇ ਉਹਦੇ ਘਰ ਵਾਲੀ ਜਿਹੜੀ ਆ ਚੱਕ ਰਹੀ ਸੀਗੀ। ਉਸ ਤੋਂ ਬਾਅਦ ਇਹਨਾਂ ਦੇ ਸਹੁਰਾ ਸਾਹਿਬ ਇਹਨਾਂ ਨੂੰ ਸ਼ਗਨ ਦਿੰਦੇ ਆ। ਸ਼ਗਨ ਮਤਲਬ ਇਹਨਾਂ ਦੇ ਨੇਕ ਕਹਿੰਦੇ ਆ ਉਸਨੂੰ ਹਨਾ। ਤੇ ਇਸ ਤਰ੍ਹਾਂ ਵੀ ਨੂੰਹ ਸੱਸ ਨੇ ਰਲ ਕੇ ਘਰ ਗ੍ਰਸਤੀ ਨੂੰ ਸੰਭਾਲਣਾ ਆ। ਤੇ ਸਭ ਤੋਂ ਦੇਖੋ ਇਹ ਚੀਜ਼ ਆਪਣੇ ਨਾਲੋਂ ਕਿੰਨੀ ਅੱਡ ਹੈ ਵੀ ਆਪਣੇ ਜਿਹੜਾ ਜੋੜਾ ਹੁੰਦਾ ਨਾ, ਉਸ ਵਾਸਤੇ ਲਾਲ ਰੰਗ ਸ਼ੁਭ ਮੰਨਿਆ ਜਾਂਦਾ, ਵੀ ਆਪਣੇ ਜ਼ਿਆਦਾਤਰ ਇਹ ਹੁੰਦਾ ਵੀ ਗੂੜੇ ਰੰਗ ਦੀ ਚੀਜ਼ ਹੋਵੇ ਜਿਹੜੀ ਵੀ ਜੋੜੇ ਵਾਸਤੇ ਵਰਤਦੇ। ਤੇ ਇਹਨਾਂ ਨੇ ਦੇਖੋ ਲੜ ਫੜਾਈ ਜਿਹੜੀ ਆ ਹੁਣ ਚਿੱਟੇ ਕੱਪੜੇ ਨਾਲ ਕੀਤੀ ਹੋਈ ਹੈ ਨਾ। ਆਪਣੇ ਇਸ ਚੀਜ਼ ਨੂੰ ਅਸ਼ੁਭ ਮੰਨਿਆ ਜਾਂਦਾ, ਇਹਨਾਂ ਦੇ ਸ਼ੁਭ ਮੰਨਿਆ ਜਾਂਦਾ। ਚਲੋ ਜੀ, ਆਪਦੇ ਆਪਦੇ ਕਲਚਰ ਦੇ ਅਕੋਰਡਿੰਗ ਸਭ ਦੇ ਆਪਦੇ ਆਪਦੇ ਰੀਤੀ ਰਿਵਾਜ ਹੈ ਨਾ, ਪਰ ਆਪਣੇ ਇਹ ਹੁੰਦਾ ਵੀ ਲਾਲ ਚੀਜ਼ ਜ਼ਿਆਦਾ ਵਰਤਦੇ ਆ। ਹੁਣ ਤਾਂ ਬਹੁਤ ਫਰਕ ਪੈ ਰਿਹਾ ਆਪਣੇ ਵੀ, ਪਰ ਪਹਿਲਾਂ ਇਹ ਸ਼ੁਭ ਮੰਨਿਆ ਜਾਂਦਾ ਸੀਗਾ। ਇੱਥੇ ਇਹਨੇ ਆਪਦੀ ਸੱਸ ਨੂੰ ਫੜਾਤੀਆਂ ਥਾਲੀਆਂ ਤੇ ਇਸ ਤਰ੍ਹਾਂ ਦੇ ਰੀਤੀ ਰਿਵਾਜ ਹੈ, ਪਰ ਵਧੀਆ ਸਿੰਪਲ ਜਿਹਾ ਹਨਾ, ਵਧੀਆ ਲੱਗਾ ਇਹਨਾਂ ਦੇ ਜਿਹੜੇ ਵੀ ਰੀਤੀ ਰਿਵਾਜ ਹੈ, ਮੈਨੂੰ ਬਹੁਤ ਵਧੀਆ ਲੱਗਿਆ। ਬਹੁਤ ਟਾਈਮ ਬਾਅਦ ਜਿਹੜਾ ਮੈਂ ਇਹਨਾਂ ਦੇ ਵਿਆਹ ਸ਼ਾਦੀ ਦੇਖੀ। ਤੇ ਇਹ ਇਹਨਾਂ ਦੇ ਮਾਮਾ ਜੀ ਆ ਸ਼ਾਇਦ ਤੱਕ, ਵਿਚੋਲਣ ਜਿਵੇਂ ਆ ਹਨਾ।
और नेक नूक वास्ते गोडा पर बैठे वो हिसाब लिया मन केड़ो। हाँ तो थाने केड़ो है अभी नोट कर लिया।
बबलू बबलू।
बाजी थे थोड़ा ऊंचा करे हाथ, हाथ दिखे कौन थर दो। हाँ, अब दिखा यहाँ हाथ थारे थारे दिखा तो।
ना इन्हें देख, सामने सामने देखो। घूंघटा भाई, घूंघटा खोलो दो मिनट भाई, घूंघटा खोले। कोई कौन नहीं, लो जी दो मिनट रुक जा। बस ठीक है।
पाँच सौ समझ पकड़ ले।
ए, ए,
ये मानो कि पाँच सौ है।
तो सोच के पाँच सौ।
बिन्ने बिन्ने से उगर इन्ने पकड़ ली।
ਤੇ ਇਹ ਦੇਖੋ ਜੀ, ਇਹਨਾਂ ਦੇ ਸੁਹਾਗਣਾ ਭਾਗਣਾ ਦੀ ਇੱਕ ਜਵੈਲਰੀ ਆ। ਤੁਸੀਂ ਕਮੈਂਟ ਕਰਕੇ ਦੱਸਿਓ ਅਗਰ ਤੁਸੀਂ ਇਸ ਬਾਰੇ ਜਾਣਦੇ ਵੀ ਇਸ ਨੂੰ ਕੀ ਕਹਿੰਦੇ ਆ ਨਾ, ਮੋਤੀਆਂ ਨਾਲ ਜੜਿਆ ਹੋਇਆ। ਤੇ ਉਸ ਤੋਂ ਬਾਅਦ ਜੀ ਪਾਰਟੀ ਚੱਲ ਰਹੀ ਆ, ਪਰ ਗਰਮੀ ਬਹੁਤ ਸੀਗੀ ਤੇ ਇਸ ਕਰਕੇ ਆਪਾਂ ਤਾਂ ਬਸ ਮੰਮੀ ਜੀ ਜਿਵੇਂ ਕਿ ਸ਼ਗਨ ਦੇਣ ਗਏ ਸੀਗੇ, ਬਹੂ ਦੇਖਣ ਗਏ ਸੀਗੇ, ਤੇ ਇਸ ਕਰਕੇ ਸ਼ਗਨ ਦੇਣ ਤੋਂ ਬਾਅਦ ਆਪਾਂ ਤਾਂ ਘਰ ਵਾਪਸ ਆ ਗਏ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ, ਮੀਂਹ ਪੈ ਗਿਆ ਕਰਕੇ ਹੁਮਸ ਜਿਹੀ ਹੋਈ ਪਈ ਸੀਗੀ। ਉਸ ਤੋਂ ਬਾਅਦ ਜੀ ਮੈਂ ਘਰੇ ਆ ਕੇ ਲੱਗ ਗਈ ਸੀਗੀ ਮਸ਼ੀਨ 'ਤੇ ਕੁਛ ਕੰਮਕਾਜ ਕਰਨ। ਮੰਮੀ ਦੇ ਸੂਟ ਕੁਛ ਸੈੱਟ ਕਰਨੇ ਸੀਗੇ ਤੇ ਸਹੀ ਕਰਨੇ ਸੀ, ਖੁੱਲ੍ਹੇ ਵਗੈਰਾ ਕਰਨੇ ਸੀਗੇ ਤੇ ਉਹ ਸਾਰੇ ਮੈਂ ਕਰ ਰਹੀ ਸੀਗੀ। ਤੇ ਹਾਂਜੀ, ਆਪਾਂ ਗੱਲਬਾਤ ਕਰਦੇ ਸੀ ਨਾ ਵੀ ਮੈਂ ਇਹਨਾਂ ਦੀ ਕੁਛ ਫੇਰਿਆਂ ਵਗੈਰਾ ਦੀ ਵੀਡੀਓਜ਼ ਵਗੈਰਾ ਨਹੀਂ ਬਣਾ ਸਕੀ ਹੈ ਨਾ, ਕਿਉਂਕਿ ਇਹਨਾਂ ਦੇ ਰਿਵਾਜ ਜਿੱਦਾਂ ਕਿ ਆਪਣੇ ਪਹਿਲਾਂ ਵਾਲੇ ਟਾਈਮ ਦੇ ਵਿੱਚ ਰਿਵਾਜ ਹੁੰਦਾ ਸੀ, ਮੇਰੇ ਵਿਆਹ ਵੇਲੇ ਵੀ ਐਂ ਹੀ ਹੋਇਆ ਸੀਗਾ ਵੀ ਸਿਰਫ ਬੰਦੇ ਬੰਦੇ ਜਾਂਦੇ ਹੁੰਦੇ ਸੀਗੇ ਬਰਾਤ, ਜਿਵੇਂ ਕਿ ਬੁੜੀਆਂ ਨਹੀਂ ਜਾਂਦੀਆਂ ਹੁੰਦੀਆਂ ਸੀਗੀਆਂ ਨਾ, ਤੇ ਉਵੇਂ ਹੀ ਇਹਨਾਂ ਦੇ ਰਿਵਾਜ ਆ। ਅੱਜ ਕੱਲ੍ਹ ਆਪਣੇ ਤਾਂ ਪੈਲਸਾਂ 'ਚ ਵਿਆਹ ਹੁੰਦੇ ਆ ਤਾਂ ਸਾਰੇ ਹੀ ਆਉਂਦੇ ਆ ਨਾ, ਕੋਈ ਬਰਾਤ ਦਾ ਨਹੀਂ ਪਤਾ ਲੱਗਦਾ ਕਿਹੜੇ ਕੁੜੀ ਵਾਲੇ ਵੱਲੋਂ ਆ, ਕਿਹੜੇ ਮੁੰਡੇ ਵਾਲੇ ਵੱਲੋਂ ਆ। ਪਰ ਪਹਿਲਾਂ ਜਿਵੇਂ ਵਿਆਹ ਹੁੰਦੇ ਸੀ ਕਿੰਨਾ ਵਧੀਆ ਹੁੰਦਾ ਸੀ ਨਾ, ਵੀ ਕੁੜੀ ਵਾਲੇ ਅੱਡ ਹੁੰਦੇ ਸੀਗੇ, ਬਰਾਤ ਅੱਡ ਆਉਂਦੀ ਹੁੰਦੀ ਸੀਗੀ ਨਾ, ਸਪੈਸ਼ਲ ਉਹਨਾਂ ਦਾ welcome ਕੀਤਾ ਜਾਂਦਾ ਸੀਗਾ, ਬਹੁਤ ਵਧੀਆ ਹੁੰਦਾ ਸੀਗਾ ਉਸ ਟਾਈਮ ਦੇ ਵਿੱਚ। ਹੁਣ ਤਾਂ ਸਾਰਾ ਮਿਕਸਅਪ ਜਿਹਾ ਹੋ ਗਿਆ, ਕੋਈ ਇੰਨਾ ਇੰਜੋਏ ਨਹੀਂ ਕਰੀਦਾ ਵਿਆਹ ਦੇ ਵਿੱਚ ਨਾ। ਪਹਿਲਾਂ ਚਾਅ ਚੜ੍ਹ ਜਾਂਦਾ ਸੀ ਵੀ ਲਓ ਜੀ ਬਰਾਤ ਆ ਗਈ, ਬਰਾਤ ਦੇਖੀਏ, ਪਰ ਹੁਣ ਇਹੋ ਜਿਹਾ ਕੁਛ ਨਹੀਂ ਰਿਹਾ। ਸਭ ਅੱਡੋ ਅੱਡ ਆਉਂਦੇ ਪੈਲਸਾਂ 'ਚ, ਅੱਡੋ ਅੱਡ ਚਲੇ ਜਾਂਦੇ, ਜਦੋਂ ਜਿਹਦਾ ਟਾਈਮ ਲੱਗਦਾ ਆਉਂਦਾ, ਜਦੋਂ ਜਿਹਦਾ ਟਾਈਮ ਲੱਗਦਾ ਚਲਾ ਜਾਂਦਾ ਸ਼ਗਨ ਦੇ ਕੇ, ਹੈ ਨਾ। ਆਹ ਵਾਲਾ ਚੀਜ਼ ਚੱਲ ਰਹੀ ਆ। ਤੇ ਇਹਨਾਂ ਦੇ ਵੀ ਹੁਣ ਉਹ ਜਿਵੇਂ ਆਪਣੇ ਪਹਿਲਾਂ ਹੁੰਦਾ ਸੀਗਾ ਉਹ ਰਿਵਾਜ ਚੱਲ ਰਿਹਾ ਵੀ ਇਹਨਾਂ ਦੇ ਸਿਰਫ ਬੰਦੇ ਬੰਦੇ ਬਰਾਤ ਦੇ ਵਿੱਚ ਜਾਂਦੇ ਆ, ਜਿਹੜੇ ਥੋੜ੍ਹੇ ਜਿਹੇ ਜਾਣੇ ਜਾਂਦੇ ਖਾਸ ਖਾਸ। ਤੇ ਫਿਰ ਜਿਹੜੇ ਕਿ ਫੇਰੇ ਵਗੈਰਾ ਹੁੰਦੇ ਇਹਨਾਂ ਦੇ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਤੇ ਉਸ ਤੋਂ ਬਾਅਦ ਜਿਵੇਂ ਇਹਨਾਂ ਦਾ ਜੋ ਵੀ ਖਾਣਾ ਪੀਣਾ ਚੱਲਦਾ, ਉਸ ਤੋਂ ਬਾਅਦ ਸਵੇਰੇ ਆਉਂਦੇ ਆ ਘਰੇ। ਇਸ ਤਰ੍ਹਾਂ ਦੇ ਇਹਨਾਂ ਦੇ ਰੀਤੀ ਰਿਵਾਜ ਹੈਗੇ ਆ। ਆਪਾਂ ਬਚਪਨ ਦੇ ਵਿੱਚ ਕਾਫੀ ਵਿਆਹ ਦੇਖੇ ਹੋਏ ਆ, ਪਰ ਹੁਣ ਮੈਂ ਬਹੁਤ ਟਾਈਮ ਤੋਂ ਬਾਅਦ ਇਹ ਵਿਆਹ ਦੇਖਿਆ। ਚਲੋ ਇਹ ਆਪਣੇ ਕੰਮਕਾਜ ਕਰਦੇ, ਇਹਨਾਂ ਨੇ ਬੜਾ ਮਾਣ ਤਾਨ ਕੀਤਾ ਹਨਾ, ਆਪਾਂ ਨੂੰ ਹਰ ਰਸਮ ਤੇ ਬੁਲਾਇਆ, ਸੱਦਾ ਦੇ ਦਿੰਦੇ ਸੀ ਵੀ ਤੁਸੀਂ ਆ ਜਾਓ ਆ ਜਾਓ, ਤੇ ਤਾਂ ਕਰਕੇ ਆਪਾਂ ਜਾ ਜਾਂਦੇ ਸੀ। ਪਰ ਇੰਨਾ ਵੀ ਸਾਰੀ ਰਸਮਾਂ ਅਟੈਂਡ ਨਹੀਂ ਕਰ ਸਕੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਤੇ ਰੋਜ਼ ਰਾਤ ਨੂੰ ਬੱਦਲ ਵੀ ਬਣ ਜਾਂਦੇ ਤੇ ਮੀਂਹ ਜਿਹਾ ਵੀ ਆ ਜਾਂਦਾ ਸੀ, ਹਨੇਰੀ ਵੀ ਆ ਜਾਂਦੀ ਸੀਗੀ ਨਾ। ਤੇ ਇਸ ਕਰਕੇ ਹੁਣ ਇਹ ਐਂ ਕਹਿ ਰਹੇ ਸੀਗੇ ਵੀ ਮੀਂਹ ਨਾ ਆਉਣ ਤੇ ਵੀ ਚਲੋ ਦੋ ਦਿਨ ਵਿਆਹ ਦਾ ਸਰ ਜੇ ਹਨਾ, ਕਿਉਂਕਿ ਔਖਾ ਹੋ ਜਾਂਦਾ, ਛੋਟੇ ਛੋਟੇ ਘਰ ਹੁੰਦੇ ਆ ਨਾ, ਤੁਸੀਂ ਦੇਖਿਆ ਹੀ ਆ। ਤੇ ਚਲੋ ਜੀ ਵਧੀਆ, ਵਾਹਿਗੁਰੂ ਜੀ ਸਭ ਨੂੰ ਤੰਦਰੁਸਤੀਆਂ ਦੇਣ, ਸਭ ਦੇ ਪਰਿਵਾਰ ਵਧੀਆ ਮਿਲ ਜੁਲ ਕੇ ਰਹਿਣ, ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ। ਚਲੋ ਇੰਨਾ ਮੈਂ ਇੱਧਰ ਆਈ ਤੇ ਮੈਂ ਇਹਨਾਂ ਦਾ ਵਿਆਹ ਵੀ ਅਟੈਂਡ ਕਰ ਲਿਆ ਹਨਾ, ਥੋੜ੍ਹਾ ਜਿਹਾ ਮਨ ਵਧੀਆ ਖੁਸ਼ ਹੋ ਗਿਆ ਨਾ। ਮੈਨੂੰ ਤਾਂ ਇਹਨਾਂ ਦਾ ਪ੍ਰੋਗਰਾਮ ਦੇਖ ਕੇ ਬਹੁਤ ਵਧੀਆ ਲੱਗਿਆ, ਚਾਹੇ ਗਰਮੀ ਬਹੁਤ ਜ਼ਿਆਦਾ ਸੀਗੀ, ਪਰ ਆਪਾਂ ਹੁਣ ਜਾਂਦੇ ਨਾ ਵਿਆਹ ਸ਼ਾਦੀਆਂ 'ਤੇ, ਸਿਰਫ ਆਪਦੇ ਆਪ ਬਿਜੀ ਰਹਿੰਦੇ ਹਾਂ, ਬਸ ਗੱਲਾਂ ਬਾਤਾਂ ਕਰ ਲਈਆਂ ਤੇ ਥੋੜ੍ਹਾ ਬਹੁਤਾ ਪ੍ਰੋਗਰਾਮ ਅਟੈਂਡ ਕਰ ਲਿਆ। ਮਤਲਬ ਕਦੇ ਵੀ ਪੈਲੇਸ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਜਿਹੇ ਨਹੀਂ ਹੋਏ ਵੀ ਬਹੁਤ ਜ਼ਿਆਦਾ ਮਸਤੀ ਕੀਤੀ ਹੋਵੇ ਹਨਾ। ਪਰ ਜਿਹੜੇ ਪਹਿਲਾਂ ਵਾਲੇ ਟਾਈਮ ਦੇ ਵਿੱਚ ਵਿਆਹ ਸ਼ਾਦੀਆਂ ਹੁੰਦੀਆਂ ਸੀ, ਘਰੇ ਨੱਚਣਾ, ਗਿੱਧੇ ਪਾਉਣੇ ਹਨਾ, ਕਿੰਨੇ ਦਿਨ ਪਹਿਲਾਂ ਤਿਆਰੀਆਂ ਹੋ ਜਾਂਦੀਆਂ ਸੀ ਸ਼ੁਰੂ, ਗੀਤ ਗਾਉਣੇ। ਹੁਣ ਉਹ ਗੱਲਾਂ ਨਹੀਂ ਰਹਿ ਗਈਆਂ ਵਿਆਹ ਸ਼ਾਦੀਆਂ ਦੇ ਵਿੱਚ, ਸਭ ਬਿਜ਼ੀ ਹੋ ਗਏ ਆ ਔਰ ਬਸ ਪੂਰੇ ਟਾਈਮ 'ਤੇ ਆਉਂਦੇ ਆ ਔਰ ਟਾਈਮ 'ਤੇ ਚਲੇ ਜਾਂਦੇ ਆ। ਕੋਈ ਸਿਰਫ ਸ਼ਗਨ ਦੇਣ ਆਉਂਦਾ ਤੇ ਕੋਈ ਸਿਰਫ ਖਾ ਪੀ ਕੇ ਸ਼ਗਨ ਦੇ ਕੇ ਚਲਾ ਜਾਂਦਾ ਆ। ਇਹੋ ਜਿਹੇ ਮਾਹੌਲ ਹੋ ਗਿਆ ਅੱਜ ਕੱਲ੍ਹ ਵਿਆਹ ਸ਼ਾਦੀਆਂ ਦੇ ਵਿੱਚ ਹੈ ਨਾ, ਫੋਰਮੈਲਟੀਆਂ ਜ਼ਿਆਦਾ ਰਹਿ ਗਈਆਂ, ਪਿਆਰ ਮੁਹੱਬਤ ਬਹੁਤ ਘੱਟ ਹੋ ਗਿਆ ਜੀ। ਪਰ ਇਹਨਾਂ ਦੇ ਮੈਨੂੰ ਬਹੁਤ ਵਧੀਆ ਲੱਗਿਆ, ਇਹਨਾਂ ਦੇ ਮਤਲਬ ਇੰਜੋਏ ਕਰਦੇ ਸੀਗੇ ਨਾ, ਮੈਨੂੰ ਪਹਿਲਾਂ ਵਾਲਾ ਟਾਈਮ ਯਾਦ ਆ ਗਿਆ ਸੱਚਮੁੱਚ, ਜਦੋਂ ਅਸੀਂ ਵੀ ਛੋਟੇ ਹੁੰਦੇ ਸੀਗੇ ਵਿਆਹ ਸ਼ਾਦੀਆਂ 'ਤੇ ਬੜਾ ਇੰਜੋਏ ਕਰਦੇ ਹੁੰਦੇ ਸੀਗੇ। ਚਲੋ ਜੀ ਇੱਥੇ ਮੇਰਾ ਕੰਮ ਨਿਬੜ ਗਿਆ, ਫਿਰ ਹੋ ਗਿਆ ਸੀ ਸ਼ਾਮ ਦਾ ਟਾਈਮ। ਇੱਧਰ ਆਪਾਂ ਇੱਕ ਦੋ ਤਾਏ ਚਾਚਿਆਂ ਦੇ ਘਰ ਰਹਿੰਦੇ ਸੀਗੇ, ਮਿਲਣ ਵਾਸਤੇ ਉੱਧਰ ਗਏ ਸੀਗੇ। ਮੈਂ ਵੀ ਘਰ ਦੇਖ ਰਹੀ ਸੀ ਕਿਉਂਕਿ ਇਹਨਾਂ ਦਾ ਘਰ ਬਣ ਰਿਹਾ ਸੀ ਜਦੋਂ ਮੈਂ ਪਹਿਲਾਂ ਗਈ ਸੀ, ਬਹੁਤ ਟਾਈਮ ਬਾਅਦ ਮੈਂ ਇਹਨਾਂ ਦੇ ਘਰੇ ਗਈ ਤੇ ਤੁਹਾਨੂੰ ਵੀ ਦਿਖਾਤਾ ਘਰ। ਉਸ ਤੋਂ ਬਾਅਦ ਜੀ ਇਹ ਹੋ ਗਿਆ ਸੀਗਾ ਸਵੇਰ ਦਾ ਟਾਈਮ ਮੰਗਲਵਾਰ ਦਾ, ਔਰ ਆਪਾਂ ਆਪਦੀ ਪੈਕਿੰਗ ਕਰ ਲਈ ਸੀਗੀ। ਚਲੋ ਮੰਮੀ ਬੈਠ ਕੇ ਕਹਿੰਦੇ ਚਾਰ ਪੰਜ ਗੱਲਾਂ ਬਾਤਾਂ ਹੋਰ ਕਰ ਲਈਏ। ਹੁਣ ਇੰਨੇ ਦਿਨ ਅਸੀਂ ਗੱਲਾਂ ਬਾਤਾਂ ਤਾਂ ਬਹੁਤ ਕੀਤੀਆਂ ਨਾ, ਮੈਂ ਫੋਨ ਬਹੁਤ ਘੱਟ ਯੂਜ਼ ਕੀਤਾ, ਗੱਲਾਂ ਬਾਤਾਂ ਕੀਤੀਆਂ, ਕੰਮ ਕਾਜ ਕਰਾਏ ਨਾਲ ਹੈ ਨਾ, ਦੁੱਖ ਸੁੱਖ ਕੀਤੇ ਸਾਰੇ ਨਾ। ਤੇ ਮੰਮੀ ਬਸ ਹੁਣ ਕਹਿ ਰਹੇ ਸੀਗੇ, ਕਹਿੰਦੇ ਚਲੋ ਹੁਣ ਤਾਂ ਤੁਸੀਂ ਮਿਲ ਚੱਲੇ ਆ ਤੇ ਫਿਰ ਦੀਵਾਲੀ ਵੇਲੇ ਫੇਰ ਆ ਜਿਓ, ਜਿੰਨਾ ਵੀ ਇੱਕ ਦੋ ਰਾਤਾਂ ਜਿੰਨਾ ਲਾ ਸਕੇ ਨਾ। ਮੈਂ ਕਿਹਾ ਉਹ ਪਹਿਲਾਂ ਤਾਂ ਨਹੀਂ ਕਹਿ ਸਕਦੇ, ਉਹ ਤਾਂ ਟਾਈਮ ਹੀ ਦੱਸੂਗਾ ਨਾ, ਵੀ ਇੰਨੀਆਂ ਘਰ ਦੀਆਂ ਜ਼ਿੰਮੇਵਾਰੀਆਂ ਹੋ ਜਾਂਦੀਆਂ ਵੀ ਆਉਣਾ ਬਹੁਤ ਮੁਸ਼ਕਿਲ ਹੋ ਜਾਂਦਾ, ਬੜਾ ਮੁਸ਼ਕਿਲ ਹੋ ਜਾਂਦਾ ਘਰ ਬਾਰ ਛੱਡ ਕੇ ਜਾਣਾ ਕਰਨਾ ਹੈ ਨਾ, ਕੰਮ ਦਾ ਬੜਾ ਮੁਸ਼ਕਿਲ ਹੋ ਜਾਂਦਾ। ਮੈਂ ਕਿਹਾ ਚਲੋ ਹੁਣ ਮਿਲਣ ਆ ਗਏ ਆ ਦੀਵਾਲੀ ਵੇਲੇ, ਦੀਵਾਲੀ ਵੇਲੇ ਦੇਖੀ ਜਾਓ, ਨਹੀਂ ਤਾਂ ਤੁਸੀਂ ਆ ਜਿਓ ਮਿਲਣ। ਇਸ ਤਰ੍ਹਾਂ ਅਸੀਂ ਗੱਲਾਂ ਬਾਤਾਂ ਕਰ ਰਹੇ ਸੀਗੇ। ਤੋ ਵਾਹਿਗੁਰੂ ਜੀ ਬਸ ਇਹੀ ਆ ਵੀ ਤੰਦਰੁਸਤ ਰੱਖਣ ਹੈ ਨਾ ਮਾਂ ਬਾਪ ਨੂੰ, ਕਿਉਂਕਿ ਜੇ ਤੰਦਰੁਸਤ ਹੋਣ ਤਾਂ ਦਿਲ ਵਧੀਆ ਖੁਸ਼ ਰਹਿੰਦਾ ਹੈ ਨਾ। ਕਿਉਂਕਿ ਮੰਮੀ ਜੀ ਠੀਕ ਨਹੀਂ ਰਹਿੰਦੇ, ਬੀ ਪੀ ਦੀ ਸ਼ੂਗਰ ਦੀ ਪ੍ਰੋਬਲਮ ਹੋ ਜਾਂਦੀ ਹੈ ਨਾ, ਫਿਰ ਥੋੜ੍ਹਾ ਜਿਹਾ ਐ ਹੋ ਜਾਂਦਾ ਵੀ ਫਿਕਰ ਜਿਹਾ ਹੋ ਜਾਂਦਾ, ਠੀਕ ਰਹਿਣ ਤਾਂ ਵਧੀਆ ਹੀ ਰਹਿੰਦਾ ਆ।
ਤੇ ਬਾਕੀ ਥੋੜ੍ਹਾ ਜਿਹਾ ਰਾਹ ਵੀ ਦੂਰ ਪੈ ਜਾਂਦਾ, ਇਸ ਕਰਕੇ ਇਹ ਤਾਂ ਹੈ ਨਹੀਂ ਵੀ ਥੋੜ੍ਹੇ ਟਾਈਮ ਬਾਅਦ ਜਾ ਆਓ, ਮਿਲ ਆਓ, ਹੈ ਨਾ। ਘਰਾਂ ਦੇ ਵਿੱਚ ਕੰਮ ਕਾਜ ਛੱਡ ਕੇ ਪਸ਼ੂ ਵਗੈਰਾ ਰੱਖੇ ਹੋਏ ਆ, ਬਹੁਤ ਔਖਾ ਹੋ ਜਾਂਦਾ ਆ। ਚਲੋ ਜੀ, ਇੱਥੇ ਆਪਾਂ ਕਰ ਲਈ ਸੀ ਆਪਦੀ ਤਿਆਰੀ, ਪੈਕਿੰਗ ਕਰ ਲਈ ਸੀ। ਸਵੇਰ ਦਾ ਟਾਈਮ ਸੀਗਾ ਵੀ ਕਹਿੰਦੇ ਚਲੋ ਗਰਮੀ ਹੋ ਜਾਣੀ ਹੈ, ਫਿਰ ਠੰਡੇ ਠੰਡੇ ਚਲੇ ਜਾਓ, ਤੇ ਇਸ ਕਰਕੇ ਮੈਂ ਆਪਦਾ ਬੈਗ ਵਗੈਰਾ ਪੈਕ ਕਰਕੇ ਰੱਖ ਲਿਆ ਸੀ। ਮੰਮੀ ਨੂੰ ਇਹ ਫਿਕਰ ਸੀ ਕੋਈ ਚੀਜ਼ ਭੁੱਲ ਨਾ ਜਾਓ ਕਦੇ। ਵੈਸੇ ਇਹ ਹੁੰਦਾ, ਸਹੀ ਗੱਲ ਹੈ, ਜਦੋਂ ਸਹੁਰਿਆਂ ਤੋਂ ਆਉਣਾ ਹੁੰਦਾ ਫਿਰ ਇੱਕ ਦਿਨ ਪਹਿਲਾਂ ਹੀ ਪੈਕਿੰਗ ਸ਼ੁਰੂ ਕਰ ਲਈਦੀ ਆ, ਹੈ ਨਾ, ਕਿਉਂਕਿ ਇੱਕ ਤਾਂ ਟਾਈਮ ਘੱਟ ਹੁੰਦਾ ਆ ਤੇ ਪਹਿਲਾਂ ਹੀ ਪੈਕਿੰਗ ਸ਼ੁਰੂ ਕਰਦੇ। ਜਦੋਂ ਇੱਧਰੋਂ ਜਾਣਾ ਤਾਂ ਫਿਰ ਮੈਂ ਸਵੇਰੇ ਉੱਠ ਕੇ ਸਾਰਾ ਸਮਾਨ ਪਾਇਆ, ਤਾਂ ਕਰਕੇ ਮੰਮੀ ਕਹਿ ਰਹੇ ਸੀ ਦੇਖ ਲਓ ਕੋਈ ਸਮਾਨ ਭੁੱਲ ਤਾਂ ਨਹੀਂ ਗਈ, ਕੋਈ ਰਹਿ ਨਾ ਜਾਵੇ। ਮੈਂ ਕਿਹਾ ਚਲੋ ਕੋਈ ਨਾ, ਆਪਦਾ ਹੀ ਘਰ ਆ, ਜੇ ਭੁੱਲ ਗਏ ਤਾਂ ਕਦੇ ਆਉਂਦੇ ਜਾਂਦੇ ਫੜਾ ਦਿਓ ਜੀ। ਤੇ ਇੱਥੇ ਫਿਰ ਆਪਾਂ ਹੁਣ ਜਾ ਰਹੇ ਸੀਗੇ ਤੇ ਮੈਂ ਇਮੋਸ਼ਨਲ ਹੋ ਗਈ, ਹੈ ਨਾ, ਕਿਉਂਕਿ ਇਹ ਹੁੰਦਾ ਨਾ ਕਿੰਨੇ ਮਾਪੇ ਠੀਕ ਨਾ ਹੋਣ, ਸਿਹਤਾਂ ਠੀਕ ਨਾ ਹੋਣ, ਫਿਰ ਦੁੱਖ ਹੋ ਹੀ ਜਾਂਦਾ ਨਾ। ਤੇ ਚਲੋ ਜੀ, ਆਪਾਂ ਕਰ ਲਈ ਸੀਗੀ ਤਿਆਰੀ ਤੇ ਕੁਛ ਮੈਂ ਲਈਆਂ ਸੀਗੀਆਂ ਰਾਹ ਦੀਆਂ ਕਲਿੱਪਸ। ਤੇ ਵਾਹਿਗੁਰੂ ਜੀ ਜਿਵੇਂ ਕਿ ਸਾਰੀਆਂ ਮਾਵਾਂ ਨੂੰ ਤੰਦਰੁਸਤੀ ਦੇਣ ਜੀ, ਕਿਉਂਕਿ ਹੁਣ ਇਹ ਫਿਕਰ ਹੁੰਦਾ ਵੀ ਇਹ ਬੁਢੇਪਾ ਆ ਗਏ, ਇਹ ਖੁਸ਼ ਰਹਿਣ, ਹੈ ਨਾ, ਤੰਦਰੁਸਤ ਰਹਿਣ। ਤੇ ਵੈਸੇ ਵੀ ਮੰਮੀ ਕਹਿ ਦਿੰਦੀ ਆ, ਹਾਏ ਤੁਸੀਂ ਹੁਣ ਮਿਲਣ ਆ ਗਏ, ਪਤਾ ਨਹੀਂ ਅਗਲੀ ਵਾਰੀ ਕੀ ਹੋਣਾ, ਕੀ ਮੈਂ ਹੋਊਂਗੀ ਜਾਂ ਨਹੀਂ, ਹੈ ਨਾ। ਫਿਰ ਮੈਂ ਕਿਹਾ ਇੱਦਾਂ ਨਹੀਂ ਕਹੀਦਾ ਹੁੰਦਾ ਗਾ, ਵੀ ਸਾਨੂੰ ਬੜਾ ਦੁੱਖ ਜਿਹਾ ਲੱਗਦਾ ਜਦੋਂ ਤੁਸੀਂ ਇੱਦਾਂ ਕਹਿ ਦਿੰਦੇ ਆ। ਤੇ ਇੱਥੇ ਆਪਾਂ ਚੱਲ ਪਏ ਸੀਗੇ, ਕੁਛ ਬਸ ਰਾਹ ਦੀਆਂ ਕਲਿੱਪਸ ਲਈਆਂ ਸੀਗੀਆਂ ਆਪਾਂ, ਤੁਹਾਨੂੰ ਏਰੀਆ ਦਿਖਾ ਰਹੇ ਸੀ ਵੀ ਇਸ ਤਰ੍ਹਾਂ ਦਾ ਸਾਡਾ ਏਰੀਆ ਪੈ ਜਾਂਦਾ, ਥੋੜ੍ਹਾ ਰੇਤੀਲਾ ਏਰੀਆ ਪੈ ਜਾਂਦਾ, ਹੈ ਨਾ। ਹੁਣ ਤਾਂ ਵੈਸੇ ਬਹੁਤ ਫਰਕ ਪੈ ਗਿਆ, ਰੋਡ ਵਗੈਰਾ ਬਹੁਤ ਬਣ ਗਈਆਂ, ਹੈ ਨਾ। ਪਹਿਲਾਂ ਤਾਂ ਬਹੁਤ ਮਤਲਬ ਰੇਤੀਲਾ ਏਰੀਆ ਹੁੰਦਾ ਸੀ, ਰੋਡਾਂ ਵਗੈਰਾ ਵੀ ਸਹੀ ਨਹੀਂ ਹੁੰਦੀਆਂ ਸੀਗੀਆਂ ਜੀ। ਤੇ ਉਸ ਤੋਂ ਬਾਅਦ ਆਪਾਂ ਇੱਥੇ ਪਹੁੰਚ ਗਏ ਆਪਣੀ ਮੰਡੀ ਤੇ ਰਾਜਵਿੰਦਰ ਆ ਗਏ ਸੀਗੇ ਲੈਣ। ਵਾਹਿਗੁਰੂ ਜੀ ਸਭ ਤੇ ਕਿਰਪਾ ਬਣਾਏ ਰੱਖਣ ਜੀ। ਅੱਜ ਦਾ ਵਲੌਗ ਤੁਹਾਨੂੰ ਥੋੜ੍ਹਾ ਜਿਹਾ ਵੀ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦੇਣਾ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।